ਹਲਕਾ ਫਤਿਹਗੜ੍ਹ ਚੂੜੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਐਲਏ ਸਰਦਾਰ ਲਖਬੀਰ ਸਿੰਘ ਜੀ ਲੋਧੀਨੰਗਲ, ਉਹ ਸਾਡੇ ਨਾਲ ਮੌਜੂਦ ਨੇ। ਇਹਨਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਜੋ ਪੰਜਾਬ ਦੇ ਹਾਲਾਤਾਂ ਦੇ ਬਾਰੇ, ਕੁਝ ਪੰਥਕ ਮੁੱਦਿਆਂ ਦੇ ਬਾਰੇ ਵੀ ਵਿਚਾਰ ਕਰਾਂਗੇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਹੁਤ ਮਿਹਰਬਾਨੀ ਜੀ, ਤੁਹਾਨੂੰ ਮੈਨੂੰ ਚੈਨਲ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡਾ ਤੇ ਸਾਡੇ ਸਾਰੇ ਸਰੋਤਿਆਂ ਦਾ ਜੀ।
ਢਿੱਲੋਂ ਸਾਹਿਬ ਜੀ, ਅੱਜ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਦਿਨੋਂ ਦਿਨ ਜਿਹੜੇ ਆ ਪਬਲਿਕ ਵੀ ਡਾਵਾਂਡੋਲ ਹੋਈ ਜਾ ਰਹੀ ਆ, ਮਾਹੌਲ ਜਿਹੜਾ ਖਰਾਬ ਹੋਇਆ ਜਾ ਰਿਹਾ ਵਾ, ਸਥਿਤੀ ਜਿਹੜੀ ਆ ਉਹ ਵਿਗੜੀ ਹੋਈ ਆ। ਇਹਦੇ ਪਿੱਛੇ ਕਾਰਨ ਕੀ ਆ? ਜਾਂ ਇਹਨੂੰ ਅਚਾਨਕ ਜਿਹੜੇ ਹਾਲਾਤ ਵਿਗੜੇ ਨੇ ਕਿ ਜਾਂ ਇਹਨਾਂ ਹਾਲਾਤਾਂ ਦੇ ਪਿੱਛੇ ਹਾਲਾਤਾਂ ਨੂੰ ਵਿਗੜਾਇਆ ਜਾ ਰਿਹਾ?
ਦਰਅਸਲ ਤੁਹਾਡਾ ਜਿਹੜਾ ਸੀ ਨਾ ਇਹ ਜਿਹੜਾ ਸਵਾਲ ਆ, ਇਹ ਬਿਲਕੁਲ ਜੋ ਤੁਸੀਂ ਗੱਲ ਕਹਿ ਰਹੇ ਜੇ, ਇਹ ਸਪਸ਼ਟ ਸਾਹਮਣੇ ਆ। ਹਾਲਾਤ ਖਰਾਬ ਜਿਹੜੇ ਨੇ ਕਿਉਂ ਹੋ ਰਹੇ ਨੇ ਕਿ ਕੀਤੇ ਜਾ ਰਹੇ ਨੇ? ਅਸਲ ਵਿੱਚ ਲੋਕਾਂ ਨੇ ਅੱਜ ਤੋਂ ਦੋ ਸਾਲ ਪਹਿਲਾਂ ਬੜੇ ਵੱਡੇ ਭਰਮ ਭੁਲੇਖਿਆਂ ਵਿੱਚ ਪੈ ਕੇ, ਬੜੀਆਂ ਵੱਡੀਆਂ ਭਾਵਨਾਵਾਂ ਮਨ ਵਿੱਚ ਪਾਲ ਕੇ, ਬੜੀਆਂ ਆਸ਼ਾਵਾਂ ਨੂੰ ਆਪਣੇ ਸਾਹਮਣੇ ਰੱਖ ਕੇ ਤੇ ਸਰਕਾਰ ਬਣਾਤੀ ਕਿ ਬਦਲਾਅ ਆ ਗਿਆ, ਬਦਲਾਅ ਆ ਗਿਆ, ਬਦਲਾਅ ਆ ਗਿਆ। ਉਹ ਦਰਅਸਲ ਜੋ ਗੱਲਾਂ ਸੀ ਸਾਰੀਆਂ ਉਹ ਸੀ ਫਰਾਡ ਤੇ ਬੜਾ ਵੱਡਾ ਝੂਠ। ਉਹ ਡਰਾਮਾ ਕਰਨ ਵਾਲੇ ਲੋਕਾਂ ਨੇ ਵੈਲ ਪਲੈਨਡ ਤਰੀਕੇ ਦੇ ਨਾਲ ਜੋ ਉਹਨਾਂ ਦਾ ਪ੍ਰੋਫੈਸ਼ਨ ਸੀ, ਉਸ ਪ੍ਰੋਫੈਸ਼ਨ ਨੂੰ ਮੁੱਖ ਰੱਖ ਕੇ ਉਹਨਾਂ ਨੇ ਰਾਜਨੀਤੀ ਦਾ ਢੋਂਗ ਰਚਿਆ ਔਰ ਉਹਦੇ ਵਿੱਚ ਲੋਕ ਫਸ ਗਏ। ਔਰ ਦੋ ਸਾਲ ਦੇ ਵਿੱਚ ਉਹਨਾਂ ਗੱਲਾਂ ਦਾ ਐਡਾ ਵੱਡਾ ਜਲੂਸ ਨਿਕਲਿਆ ਕਿ ਉਹਦੇ ਵਿੱਚ ਇੱਕ ਭੋਰਾ ਜਿੰਨਾ ਵੀ ਸੱਚਾਈ ਲੋਕਾਂ ਨੂੰ ਸਾਹਮਣੇ ਨਹੀਂ ਨਜ਼ਰ ਆਈ। ਅਕਸਰ ਤੁਹਾਨੂੰ ਪਤਾ ਆ, ਜਦੋਂ ਗੱਲ ਦੀਆਂ ਭਾਵਨਾਵਾਂ ਦੇ ਉਲਟ ਸਾਹਮਣੇ ਤੁਹਾਡੇ ਕੁਛ ਆਉਣਾ ਸ਼ੁਰੂ ਹੋ ਜੇ, ਫਿਰ ਬੰਦੇ ਦੇ ਜਜ਼ਬਾਤ ਭੜਕਣੇ ਸ਼ੁਰੂ ਹੋ ਜਾਂਦੇ ਨੇ, ਫਿਰ ਲੋਕ ਉਬਾਲਾ ਲੈ ਕੇ ਉੱਠਣਾ ਸ਼ੁਰੂ ਹੋ ਜਾਂਦੇ ਨੇ। ਫਿਰ ਉਹਨੂੰ ਸਰਕਾਰ ਜਿਹੜੀ ਆ ਦਬਾਉਣ ਦਾ ਵੀ ਕੋਸ਼ਿਸ਼ ਕਰਦੀ ਆ ਤੇ ਕਈ ਵਾਰ ਕੁਛ ਇੱਕ ਰੰਗ ਇਹੋ ਜਿਹਾ ਦੇ ਕੇ ਆਪਣੀ ਆਪੋਜੀਸ਼ਨ ਨੂੰ ਸ਼ਾਂਤ ਕਰਨ ਵਾਸਤੇ ਉਭਾਰਨ ਦਾ ਵੀ ਕੋਸ਼ਿਸ਼ ਕਰਦੀ ਆ ਕਿ ਲੋਕਾਂ ਦੀ ਅਟੈਂਸ਼ਨ ਜਿਹੜੀ ਆ ਅਸੀਂ ਦੂਸਰੇ ਬੰਨੇ ਡਾਈਵਰਟ ਕਰੀਏ। ਔਰ ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਮੈਂ ਤੇ ਸਮਝਣਾ ਆ ਕਿ ਇਹ ਬੜਾ ਪਲਾਨ ਸ਼ੁਦਾ ਤਰੀਕੇ ਦੇ ਨਾਲ ਲੋਕਾਂ ਦਾ ਬਿਲਕੁਲ ਸੱਤਿਆਨਾਸ਼ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਇਸ ਵੇਲੇ ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਨਹੀਂ, ਲਾ ਐਂਡ ਆਰਡਰ ਨਾਲ ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ। ਇਸ ਲਈ ਜੋ ਹਾਲਾਤ ਬਣੇ ਨੇ, ਉਹਨਾਂ ਦੇ ਵਿੱਚੋਂ ਪੰਜਾਬ ਕਿਵੇਂ ਨਿਕਲੂਗਾ, ਚਿੰਤਾ ਦਾ ਵਿਸ਼ਾ ਬਹੁਤ ਵੱਡਾ ਬਣਿਆ।
ਢਿੱਲੋਂ ਸਾਹਿਬ, ਤੁਸੀਂ ਇਹ ਨਿਕਲਣ ਦੀ ਗੱਲ ਕੀਤੀ, ਪੰਜਾਬ ਦੀ ਚਿੰਤਾ ਦੀ ਗੱਲ ਕੀਤੀ। ਅਕਸਰ ਹੀ ਜਦੋਂ ਕੋਈ ਵੀ ਪਾਰਟੀ ਸੱਤਾ 'ਚ ਹੁੰਦੀ ਹੈ, ਉਹਨੂੰ ਸਭ ਕੁਝ ਭੁੱਲ ਜਾਂਦਾ। ਜਦੋਂ ਸੱਤਾ ਤੋਂ ਬਾਹਰ ਚਲ ਜਾਂਦੀ ਹੈ, ਉਦੋਂ ਮੰਨ ਲਓ ਕਿਸੇ ਨੇ ਪੰਜਾਬ ਜੋੜੋ ਯਾਤਰਾ ਕਰ ਲਈ, ਕਿਸੇ ਨੇ ਭਾਰਤ ਜੋੜੋ ਯਾਤਰਾ ਕਰ ਲਈ, ਮੁੜ ਕੇ ਇਹ ਸਾਰੇ ਜਦੋਂ ਫੇਰ ਸੱਤਾ 'ਚ ਆਉਂਦੇ, ਸਾਰੇ ਹੀ ਭੁੱਲ ਜਾਂਦੇ ਆ। ਇਹ ਕੀ ਕਾਰਨ ਹੈ?
ਦਰਅਸਲ ਇਸ ਤਰ੍ਹਾਂ ਜੀ ਵੀ ਵੇਖੋ, ਭੁੱਲਣ ਵਾਲੀ ਗੱਲ, ਹਰ ਬੰਦਾ ਆਪਣੀ ਪਾਰਟੀ ਦੀ ਗੱਲ ਕਰਦਾ ਔਰ ਕਈ ਵਾਰ ਆਪਣੀ ਪਾਰਟੀ ਦੇ ਕਈ ਨੁਕਸਾਂ ਨੂੰ ਲੁਕਾਉਣ ਦੀ ਵੀ ਆਦਮੀ ਆਮ ਤੌਰ ਤੇ ਕੋਸ਼ਿਸ਼ ਕਰਦੇ ਆ।
ਜੀ
ਪਰ ਮੈਂ ਕਹੂੰਗਾ ਕਿਉਂਕਿ ਰਾਜ ਭਾਗ ਇਹ ਮੰਨ ਲੈਣਾ ਚਾਹੀਦਾ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਉਸ ਜ਼ਿੰਮੇਵਾਰੀ ਦੇ ਵਿੱਚ ਨਾ ਤਾਂ ਤੁਸੀਂ ਇਕੱਲੇ ਇੱਕ ਧਰਮ ਨੂੰ ਲੈ ਕੇ ਚੱਲ ਸਕਦੇ, ਨਾ ਇੱਕ ਇਕੱਲੀ ਕੌਮ ਨੂੰ ਲੈ ਕੇ ਚੱਲ ਸਕਦੇ ਆ। ਉਹਦੇ ਵਿੱਚ ਸਾਰੇ ਸੂਬੇ ਦੇ ਜਿਹੜੇ ਲੋਕ ਨੇ, ਉਹਨਾਂ ਦੇ ਇੰਟਰਸਟ ਨੂੰ ਵਾਚ ਕਰਨਾ ਹੁੰਦਾ।
ਜੀ।
ਔਰ ਇਸ ਤਰ੍ਹਾਂ ਦੇ ਹਾਲਾਤ ਨੇ, ਜਦੋਂ ਤੁਸੀਂ ਕਿਸੇ ਇੱਕ ਦੇ ਇੰਟਰਸਟ ਨੂੰ ਵਾਚ ਕਰਨ ਦੀ ਕੋਸ਼ਿਸ਼ ਕਰਦੇ ਹੋ, ਨੈਚੁਰਲੀ ਕਿਸੇ ਦੂਸਰੇ ਦੇ ਇੰਟਰਸਟ ਨੂੰ ਸੱਟ ਵੱਜ ਜਾਂਦੀ ਆ, ਜਿਹਦੇ ਨਾਲ ਫਿਰ ਉਹ ਵਾਇਲੈਂਸ ਵੀ ਪੈਦਾ ਹੁੰਦੀ ਆ ਤੇ ਲੋਕ ਇਹ ਵੀ ਸਮਝਦੇ ਵੀ ਸਾਡੇ ਨਾਲ ਇਨਜਸਟਿਸ ਹੋ ਰਿਹਾ। ਪਰ ਕਈ ਵਾਰ ਹੁੰਦਾ ਆ ਵੀ ਆਪਾਂ ਕੀਤਾ ਹੀ ਕੱਖ ਨਹੀਂ ਹੁੰਦਾ,
ਜੀ
ਸਾਡਾ ਮਨੋਰਥ ਸਿਰਫ ਰਾਜ ਭਾਗ ਕਰਨ ਦਾ ਹੀ ਹੁੰਦਾ।
ਜੀ।
ਭਾਵੇਂ ਇਧਰੋਂ ਵਲ ਕੇ, ਭਾਵੇਂ ਉਧਰੋਂ ਵਲ ਕੇ, ਆਪਾਂ ਜ਼ੋਰ ਲਾ ਕੇ ਕਿਸੇ ਤਰੀਕੇ ਨਾਲ ਕੁਰਸੀ ਦੇ ਉੱਤੇ ਕਬਜ਼ਾ ਕਰ ਲਈਏ ਤੇ ਮੁੜ ਕੇ ਤੂੰ ਕਹਿਣ ਤੇ ਮੈਂ ਕਹਿਣ। ਇਸ ਵੇਲੇ ਉਹ ਹਿਸਾਬ ਬਣਿਆ ਆ, ਕੁਰਸੀ ਤੇ ਕਬਜ਼ਾ ਹੋ ਗਿਆ, ਬਾਨਵੇਂ ਜਿਹੜੇ ਨੇ ਐਮਐਲਏ ਜਿੱਤ ਗਏ ਜਿਨ੍ਹਾਂ ਦੀ ਕਦੀ ਆਸ ਨਹੀਂ ਸੀ ਕੀਤੀ ਜਾ ਸਕਦੀ, ਔਰ ਉਹ ਜਿਹੜਾ ਹੁਣ ਉਹਨਾਂ ਨੂੰ ਜਾਪਦਾ ਵੀ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਪਰ ਉਹ ਇਹ ਭੁੱਲ ਗਏ ਵੀ ਬਾਨਵੇਂ ਬਣਾਉਣ ਵਾਲੇ ਲੋਕ ਹੈਗੇ ਆ ਜਿਹੜੇ ਬਾਨਵੇਂ ਬਣਾ ਸਕਦੇ ਆ, ਉਹ ਬਾਨਵੇਂ ਨੂੰ ਲਾਹ ਵੀ ਸਕਦੇ ਨੇ ਔਰ ਉਹ ਖਿਲਾਫ ਮੁਜ਼ਾਹਰਾ ਤੇ ਜੋ ਵੀ ਇਸ ਵੇਲੇ ਹਾਲਾਤ ਨੇ ਉਹ ਤੁਹਾਡੇ ਲਈ ਪੈਦਾ ਕਰ ਦੇਣਗੇ, ਜਿਨ੍ਹਾਂ ਨੂੰ ਸੰਭਾਲਣਾ ਤੁਹਾਡੇ ਲਈ ਔਖਾ ਹੋ।
ਸਰਕਾਰ, ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵਿੱਚੋਂ ਜਾਂਦੀ ਆ, ਇੱਕ ਨਸ਼ੇ ਦੇ ਮੁੱਦੇ ਤੇ, ਮਾਈਨਿੰਗ ਦੇ ਮੁੱਦੇ ਤੇ, ਹੋਰ ਛੋਟੇ ਮੋਟੇ ਮੁੱਦਿਆਂ ਨੂੰ ਲੈ ਕੇ। ਕਾਂਗਰਸ ਦੀ ਸਰਕਾਰ ਆਉਂਦੀ ਆ, ਉਹਨਾਂ ਮੁੱਦਿਆਂ ਦੇ ਪੰਜਾਬ ਜਿੱਤ ਲੈਂਦੀ ਆ, ਉਹ ਮੁੱਦੇ ਫਿਰ ਬਰਕਰਾਰ ਰਹਿੰਦੇ ਨੇ। ਉਹਨਾਂ ਮੁੱਦਿਆਂ ਤੇ ਆ ਕੇ ਫਿਰ ਆਮ ਆਦਮੀ ਪਾਰਟੀ ਫਿਰ ਉਹ ਮੁੱਦਿਆਂ ਤੇ ਕੰਮ ਕਰਦੀ ਆ। ਇਹ ਕਿੱਡੇ ਕੁ ਵੱਡੇ ਮੁੱਦੇ ਜਿਹੜੇ ਪੰਜਾਬ ਤੋਂ ਖਤਮ ਹੀ ਨਹੀਂ ਹੋਣਗੇ?
ਗੱਲ ਇਹ ਆ, ਲੋਕ ਜਿਹੜੇ ਨੇ ਨਾ, ਉਹਨਾਂ ਦੀ ਮੈਮਰੀ ਬੜੀ ਸ਼ਾਰਟ ਆ।
ਜੀ
ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਅਠਾਰਾਂ ਸੌ ਰੁਪਏ ਦੀ ਰੇਤ ਸੀ, ਜਦੋਂ ਕਾਂਗਰਸ ਦੀ ਆਈ ਉਦੋਂ ਅਠਾਈ ਸੌ ਤੋਂ ਲੈ ਕੇ ਚੌਂਤੀ ਸੌ ਤੱਕ ਗਈ।
ਜੀ।
ਅੱਜ ਕੀ ਹਾਲ ਆ?
ਮੈਂ ਉਹੀ ਕਹਿਣਾ ਵੀ ਉਹ ਮੁੱਦੇ ਉਹਨਾਂ ਚੀਜ਼ਾਂ ਦੇ ਕੰਮ ਹੋਈ ਜਾ ਰਿਹਾ ਉਦੋਂ।
ਜਿਹੜੀ ਚੀਜ਼ ਆ ਨਹੀਂ, ਉਹ ਗੱਲ ਪਤਾ ਕੀ ਹੈ, ਕਿਉਂਕਿ ਇਸ਼ੂ ਤੇ ਜਿਹੜੇ ਨੇ, ਇਸ਼ੂ ਤੇ ਪੰਜਾਬ ਦੇ ਰਹਿਣੇ ਆ। ਲੋਕਾਂ ਦੇ ਭਲੇ ਦੀ ਗੱਲ ਤੇ ਜਿਹੜੀ ਆ ਪੰਜਾਬ ਵਾਸਤੇ ਹਰ ਇੱਕ ਬੰਦੇ ਨੇ ਕਰਨੀ ਆ, ਪਰ ਉਹ ਤੇ ਪੂਰਾ ਨਹੀਂ ਉਤਰਦੇ। ਹੁਣ ਸਾਡੇ ਸਾਹਮਣੇ ਜੋ ਇਸ਼ੂ ਨੇ, ਆਪਾਂ ਜਦੋਂ ਮੁਫਤਖੋਰੀਆਂ ਵਾਲੇ ਗੱਲਾਂ 'ਚ ਪੈ ਗਏ ਆ ਤੇ ਫਿਰ ਮੈਨੂੰ ਦੱਸੋ ਪੰਜਾਬ ਜਿਹੜਾ ਆ ਜਾਊਗਾ ਕਿੱਧਰ? ਇੱਕ ਘਰ ਚਲਾਉਣ ਵਾਸਤੇ ਵੀ ਉਹਦੀ ਆਮਦਨ ਨੂੰ ਬੈਲੈਂਸ ਕਰਨਾ ਬੜਾ ਜ਼ਰੂਰੀ ਹੈ। ਤੇ ਜੇ ਆਪਾਂ ਮਾਰ-ਮਾਰ ਕੇ ਝੂਠ ਹੀ ਸਰਕਾਰਾਂ ਬਣਾਵਾਂਗੇ ਤੇ ਲੋਕ ਫਿਰ ਉਹਦਾ ਜਵਾਬ ਤੇ ਪੁੱਛਣਗੇ ਨਾ। ਪਰ ਲੋਕ ਜਦੋਂ ਉਹਨਾਂ ਨੂੰ ਝੂਠੇ ਲਾਰੇ ਲਾਏ ਜਾਂਦੇ ਉਦੋਂ ਨਹੀਂ ਪੁੱਛਦੇ ਵੀ ਪੂਰਾ ਕਿਵੇਂ ਹੋਊਗਾ। ਹੁਣ ਹਜ਼ਾਰ ਰੁਪਇਆ ਜਨਾਨੀਆਂ ਦੇ ਵਾਸਤੇ ਕਹਿੰਦਾ, ਇਹਨਾਂ ਨੂੰ ਇਹ ਨਹੀਂ ਵੀ ਸਾਢੇ ਤਿੰਨ ਕਰੋੜ ਦੀ ਆਬਾਦੀ ਆ, ਇਹਦੇ ਚ ਪੌਣੇ ਦੋ ਕਰੋੜ ਤੇ ਫੀਮੇਲ ਆ, ਡੇਢ ਕਰੋੜ ਹੀ ਲਾ ਲਓ, ਡੇਢ ਕਰੋੜ ਇਸਤਰੀ ਨੂੰ ਹਜ਼ਾਰ ਰੁਪਇਆ ਮਹੀਨੇ ਦਾ ਤੁਸੀਂ ਕਿਸ ਤਰ੍ਹਾਂ ਦਿਓਗੇ? ਇਹ ਚੀਜ਼ਾਂ ਜਿਹੜੀਆਂ ਨੇ ਨਾ, ਲੋਕਾਂ ਨੂੰ ਵੋਟ ਪਾਉਣ ਲੱਗਿਆ ਸੋਚਣੀਆਂ ਚਾਹੀਦੀਆਂ ਨੇ, ਜਿਹੜੀਆਂ ਨਹੀਂ ਸੋਚਦੇ। ਉਦੋਂ ਜਜ਼ਬਾਤੀ ਹੋ ਕੇ, ਭਾਵੁਕ ਹੋ ਕੇ, ਉਹ ਝੂਠ ਦੇ ਪ੍ਰਚੰਡ ਵਿੱਚ ਫਸ ਕੇ ਲੋਕ ਫਟਾਫਟ ਅੰਨ੍ਹੇਵਾਹ ਵੋਟਾਂ ਪਾ ਦਿੰਦੇ ਨੇ। ਮੈਂ ਪਿਛਲੀ ਵਾਰ ਬਟਾਲੇ ਤੋਂ ਐਮਐਲਏ ਬਣਿਆ, ਹਾਲੀ ਬਟਾਲੇ ਘੁੱਗੀ ਸੀ ਉਦੋਂ, ਉਦੋਂ ਆਮ ਪਾਰਟੀ ਦਾ ਰੌਲਾ ਐਸ ਵਾਲਿਆਂ ਨਾਲੋਂ ਵੱਧ ਸੀ। ਸੌ ਸੀਟ ਸੌ ਸੀਟ ਦਾ ਰੌਲਾ ਉਦੋਂ ਪਾ ਰਹੇ ਸੀ, ਤੁਹਾਨੂੰ ਪਤਾ ਹੀ ਆ। ਔਰ ਘੁੱਗੀ ਪ੍ਰਧਾਨ ਸੀ, ਉਹ ਮੁੱਖ ਮੰਤਰੀ ਦਾ ਕੈਂਡੀਡੇਟ ਸੀ। ਉਹ ਆ ਰਿਹਾ ਸੀ ਮੈਂ ਮੁੱਖ ਮੰਤਰੀ ਬਣਨਾ, ਅਸ਼ਵਨੀ ਆਂਹਦਾ ਸੀ ਮੈਂ ਡਿਪਟੀ ਮੁੱਖ ਮੰਤਰੀ ਬਣਨਾ। ਮੈਂ ਉਹਨਾਂ ਕਿਹਾ ਮੈਂ ਤਾਂ ਯਾਰ ਐਮਐਲਏ ਬਣਨਾ, ਜੇ ਤੁਸੀਂ ਵੋਟਾਂ ਪਾ ਦੋਗੇ ਤੁਹਾਡੀ ਮਿਹਰਬਾਨੀ ਆ।
ਤੇ ਮੈਂ ਤੇ ਨੇਕੀ ਤੇ ਇਮਾਨਦਾਰੀ ਦੇ ਨਾਲ ਚੱਲਣ ਵਾਲਾ ਬੰਦਾ, ਜੇ ਕੋਈ ਮੇਰੇ ਉੱਤੇ ਤੁਹਾਡੇ ਤੋਂ ਤੋਹਮਤ ਹੈਗੀ ਹੈ ਤੇ ਦੱਸ ਦਿਓ, ਮੈਂ ਨਾ ਗਲਤ ਕੰਮ ਕੀਤਾ ਨਾ ਮੈਂ ਗਾਂਹ ਕਰਨਾ। ਲੋਕਾਂ ਨੇ ਮੇਰੀ ਗੱਲ ਦੇ ਉੱਤੇ ਅਮਲ ਕੀਤਾ। ਮੇਰੀ ਪੰਜਾਂ ਸਾਲਾਂ ਦੀ ਕਾਰਗੁਜ਼ਾਰੀ ਉੱਥੇ ਬੈਠ ਕੇ ਵੇਖੀ। ਮੈਨੂੰ ਸਰਦਾਰ ਜੀ ਲੋਕਾਂ ਨੇ ਇੱਕ ਬੰਨੇ ਸੋਲਾਂ ਜਿਹੜੇ ਆਪਣੇ ਸਾਡੇ ਨੌ ਰਾਉਂਡ ਸ਼ਹਿਰ ਦੇ ਸੀ ਤੇ ਤਿੰਨ ਰਾਉਂਡ ਸਾਰੇ ਪਿੰਡਾਂ ਦੇ, ਤੇ ਨੌਂ ਰਾਉਂਡਾਂ 'ਚ ਮੈਂ ਸਾਢੇ ਨੌ ਹਜ਼ਾਰ ਵੋਟ ਡਾਊਨ ਸਾਂ ਸ਼ਹਿਰ ਤੋਂ, ਤੇ ਤਿੰਨਾਂ ਰਾਉਂਡਾਂ 'ਚ ਹੀ ਪਿੰਡਾਂ ਵਾਲਿਆਂ ਭੜਕਾ ਕੇ ਉਹ ਮਾਰੀ। ਮਤਲਬ ਜਦੋਂ ਕਿਸੇ ਦੇ ਗੱਲ ਤੇ ਮਨ 'ਚ ਪੈ ਜੇ, ਜੇ ਕੋਈ ਸੱਚ ਗੱਲ ਮੰਨ ਲੂਗਾ, ਉਹ ਮੁੜ ਕੇ ਸੌਖਾ ਹੋਊਗਾ, ਸੋਚੂਗਾ ਯਾਰ ਮੈਂ ਗਲਤ ਨਹੀਂ ਕੀਤਾ, ਜੇ ਇਹ ਗਲਤ ਕਰ ਰਿਹਾ ਤੇ ਇਹਦੀ ਮਰਜ਼ੀ ਹੈ। ਇੱਥੇ ਲੋਕਾਂ ਨੇ ਗਲਤ ਕਰ ਲਿਆ ਬਹੁਤ ਵੱਡਾ, ਜਿਸ ਗੱਲ ਦਾ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਵੀ ਇਹਦਾ ਖਮਿਆਜਾ ਸਾਨੂੰ ਬੜਾ ਵੱਡਾ ਭੁਗਤਣਾ ਪਊਗਾ।
ਢਿੱਲੋਂ ਸਾਹਿਬ ਢਿੱਲੋਂ ਸਾਹਿਬ, ਪਾਰਟੀਆਂ ਸਾਰੀਆਂ ਆਪੋ ਆਪਣਾ ਪ੍ਰਚਾਰ ਕਰਦੀਆਂ ਨੇ ਵੋਟਾਂ ਲੈਣ ਵਾਸਤੇ, ਕੁਝ ਝੂਠ ਬੋਲਦੀਆਂ, ਕੁਝ ਸੱਚ ਬੋਲਦੀਆਂ ਹੋਣਗੀਆਂ, ਕੁਝ ਵਾਅਦੇ ਪੂਰੇ ਕੀਤੇ ਜਾਂਦੇ, ਕੁਝ ਰਹਿ ਜਾਂਦੇ ਨੇ। ਪਰ ਇਹ ਜਿਹੜੇ ਜਿਸ ਤਰ੍ਹਾਂ ਆਪਣਾ ਦੀਪ ਢਿੱਲੋਂ ਨੇ ਇਹ ਗੱਲ ਕਹੀ ਆ ਕਿ ਇਹ ਕਿੱਡੇ ਕੁ ਮੁੱਦੇ ਆ ਜਿਹੜੇ ਹੱਲ ਨਹੀਂ ਕੀਤੇ ਜਾ ਰਹੇ, ਕੀ ਇਹ ਪਾਰਟੀਆਂ ਸਰਕਾਰਾਂ ਜਿਹੜੀਆਂ ਇਹਨਾਂ ਮੁੱਦਿਆਂ ਨੂੰ ਹੱਲ ਹੀ ਨਹੀਂ ਕਰਨਾ ਚਾਹੁੰਦੀਆਂ ਕਿ ਜਾਂ ਇਹ ਹੱਲ ਕਰਨ ਵਾਸਤੇ ਕੋਈ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ?
ਦਰਅਸਲ ਵੇਖੋ, ਇਹ ਤੁਹਾਡਾ ਜਿਹੜਾ ਸਵਾਲ ਹੈ ਨਾ, ਮੁੱਦਾ ਕਿਹੜਾ ਕਿੱਡਾ ਆ, ਸਭ ਤੋਂ ਵੱਡਾ ਮੁੱਦਾ ਇੱਥੇ ਹੈਗਾ ਇਸ ਵੇਲੇ ਨਸ਼ੇ ਦਾ, ਬੇਰੁਜ਼ਗਾਰੀ ਦਾ ਮੁੱਦਾ ਆ, ਲਾਅ ਐਂਡ ਆਰਡਰ ਦਾ ਮੁੱਦਾ ਆ। ਹੁਣ ਵੇਖੋ, ਆਪਾਂ ਪਿੰਡਾਂ 'ਚ ਬੈਠੇ ਆ, ਰੂਰਲ ਏਰੀਏ 'ਚ ਬੈਠੇ ਆ, ਕਿਸੇ ਗੱਲ ਨੂੰ ਹੈਂਡਲ ਕਰਨ ਵਾਸਤੇ ਉਹਦੀ ਪਲੈਨਿੰਗ ਕਰਨੀ ਪੈਂਦੀ ਹੈ। ਤੁਸੀਂ ਹਰ ਪਿੰਡ ਦਾ ਬਲੂ ਪ੍ਰਿੰਟ ਬਣਾ ਲਓ। ਇੱਥੇ ਕੀ ਹੋ ਰਿਹਾ, ਜਦੋਂ ਦੀਆਂ ਸਰਕਾਰਾਂ ਬਣੀਆਂ ਨੇ ਗਲੀਆਂ ਨਾਲੀਆਂ ਦੀਆਂ ਇੱਟਾਂ ਦਾ ਰੌਲਾ ਪਈ ਜਾਂਦਾ, ਕਰੋੜਾਂ ਰੁਪਈਆ ਆਈ ਜਾਂਦਾ, ਕਰੋੜਾਂ ਖਾਧਾ ਜਾਂਦਾ, ਕੋਈ ਪੁੱਟ ਕੇ ਸਿੱਧੀਆਂ ਲਾ ਦਿੰਦਾ, ਕੋਈ ਪੁੱਠੀਆਂ ਲਾ ਦਿੰਦਾ। ਆ ਮੇਰੇ ਪਿੰਡ ਦੀ ਇਨਕੁਆਇਰੀ ਮੈਂ ਰੱਖੀ ਆ, ਤਕਰੀਬਨ ਅੱਸੀ ਲੱਖ ਰੁਪਈਆ ਮੇਰੇ ਪਿੰਡ 'ਚ ਸਿੱਧਾ ਲਿਆ ਕੇ ਪਾ ਕੇ ਖਾ ਗਏ। ਮੇਰਾ ਖਿਆਲ ਦੋ ਸਾਲ ਹੋ ਗਏ ਮੈਨੂੰ ਦਰਖਾਸਤਾਂ ਦਿੱਤੇ ਮੁੱਖ ਮੰਤਰੀ ਨੂੰ। ਇਸ ਪਿੰਡ 'ਚ ਦੋ ਐਮਐਲਏ ਜਿਹੜੇ ਵਿਧਾਨ ਸਭਾ 'ਚ ਰਹੇ ਆ, ਮੈਂ ਵੀ ਰਿਹਾ ਦੋ ਵਾਰ, ਸਰਦਾਰ ਜੋਗਿੰਦਰ ਸਿੰਘ ਵੀ ਸਾਡੇ ਸਾਬਕਾ ਐਮਐਲਏ ਪਚਵੰਜਾ ਵਾਸਤੇ ਰਹੇ ਨੇ। ਦੇਖੋ, ਜਦੋਂ ਕੋਈ ਗੱਲ ਦੇ ਵਿੱਚ ਇੱਕੋ ਹੀ ਮਕਸਦ ਆ ਵੀ ਅਸੀਂ ਲੁੱਟ ਮਾਰ ਕਿਵੇਂ ਕਰਨੀ ਆ, ਫਿਰ ਸਾਹਮਣੇ ਬੰਦਾ ਚੰਗਾ ਆ ਜਾਂ ਮਾੜਾ, ਉਹ ਗੱਲ ਦਾ ਤੇ ਪਛਾਣ ਹੀ ਮੁੱਕ ਗਈ ਹੈ।
ਇਹ ਗੱਲ ਮੰਨਦੇ ਜੇ ਕਿ ਸੱਤਰ ਸਾਲ ਬੀਤ ਗਏ, ਅਸੀਂ ਗਲੀਆਂ ਨਾਲੀਆਂ 'ਚ ਹੀ ਰਹਿ।
ਬਿਲਕੁਲ, ਮੈਂ ਤੇ ਕਹਿੰਦਾ ਵੀ ਇਹ ਜੇਕਰ ਵੱਲ ਲਓ, ਤੁਸੀਂ ਇੱਕ ਇੱਕ ਪਿੰਡ ਦਾ ਬਲੂ ਪ੍ਰਿੰਟ ਤਿਆਰ ਕਰ ਲਓ, ਇਸ ਪਿੰਡ 'ਚ ਟੋਟਲ ਕਿੰਨੀਆਂ ਗਲੀਆਂ ਨੇ, ਉਹਨਾਂ ਦੀ ਚੌੜਾਈ ਕਿੰਨੀ ਹੈ, ਉਹਨਾਂ ਦੀ ਲੰਬਾਈ ਕਿੰਨੀ ਹੈ, ਤੇ ਤੁਸੀਂ ਹਿਸਾਬ ਲਾ ਲਓ ਵੀ ਇਹਦੇ ਉੱਤੇ ਕਿੰਨੀ ਇਨਵੈਸਟਮੈਂਟ ਚਾਹੀਦੀ ਹੈ ਤੇ ਕਿੰਨੀ ਹੁਣ ਹੋ ਗਈ ਆ, ਤੇ ਪੁੱਛੋ ਕਿੱਥੇ ਗਿਆ।
ਪਰ ਢਿੱਲੋਂ ਸਾਹਿਬ, ਇਹ ਵੀ ਮਸਲਾ ਬਣ ਜਾਂਦਾ ਵੀ ਪਹਿਲਾਂ ਇੱਟਾਂ ਲਾਈਆਂ, ਫਿਰ ਲੋਕ ਟਾਇਲ ਲਾਈ, ਫਿਰ ਕੰਕਰੀਟ ਆ ਗਈ, ਫਿਰ।
ਕੰਕਰੀਟ, ਪਹਿਲਾਂ ਪਹਿਲਾਂ ਇੱਟਾਂ ਲਾਈਆਂ, ਫਿਰ ਕੰਕਰੀਟ ਲਾਈ, ਫਿਰ ਹੁਣ ਇੰਟਰਲੌਕ ਲਾਈ।
ਪਰ ਇਹ ਨਹੀਂ, ਇਹਦੀ ਲੋੜ ਕੀ ਆ? ਦੇਖੋ, ਜੇਕਰ ਕੰਕਰੀਟ ਲੱਗ ਗਈ ਆ ਜਾਂ ਇੱਟਾਂ ਲੱਗ ਗਈਆਂ ਨੇ, ਫਿਰ ਕੀ ਲੋੜ ਹੈ ਜੀ ਉਹਦੀ? ਫਿਰ ਇਹਦੇ ਵਿੱਚ ਤੇ ਤੁਹਾਡਾ ਪਾਣੀ ਗਾਂਹ ਜਾ ਰਿਹਾ, ਤੁਹਾਡੀ ਸਮੱਸਿਆ ਵੱਧ ਰਹੀ ਆ। ਹੁਣ ਆਹ ਟੈਂਕੀਆਂ ਪਿੰਡਾਂ 'ਚ ਲਾਤੀਆਂ ਨੇ, ਆ ਸਾਡੇ ਛੱਪੜ ਵੇਖੋ ਉੱਪਰ ਦੋ ਹੋਏ ਨੇ, ਕੋਈ ਟੂਟੀ ਬੰਦ ਨਹੀਂ ਕਰਦਾ। ਲੋਕਾਂ 'ਚ ਪਹਿਲਾਂ ਜਿਹੜੀ ਡਿਵੈਲਪਮੈਂਟ ਦੇਣੀ ਉਹਦੇ ਬਾਰੇ ਅਵੇਅਰਨੈਸ ਪੈਦਾ ਕਰਨੀ ਬੜੀ ਜ਼ਰੂਰੀ ਆ ਵੀ ਇਸ ਡਿਵੈਲਪਮੈਂਟ ਲਈ ਤੁਹਾਨੂੰ ਇਸ ਤਰੀਕੇ ਦੇ ਨਾਲ ਚੌਕਸ ਰਹਿਣ ਦੀ ਲੋੜ ਆ। ਬਟ ਇੱਥੇ ਅਗਲੇ ਨੂੰ ਐਡਵਾਂਸ ਕੋਈ ਅਵੇਅਰਨੈਸ ਨਹੀਂ ਦਿੱਤੀ ਜਾਂਦੀ। ਆਪਾਂ ਕਰ ਦਿੰਦੇ ਆ, ਆ ਜੋ ਹਾਲ ਆਪਾਂ ਵੇਹਣੇ ਆ ਚਾਰ ਚੁਫੇਰੇ, ਆ ਸੜਕ ਜਿਹੜੀ ਆ ਹੁਣ ਤੁਸੀਂ ਵੇਖ ਲਓ, ਅਜੇ ਕੱਲ੍ਹ ਬਣੀ, ਅੱਜ ਟੁੱਟਣ ਵੀ ਡਈ ਆ।
ਜੀ।
ਕਿਉਂ ਨਹੀਂ ਇਸ ਗੱਲ ਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਂਦੀ ਵੀ ਆਹ ਚੀਜ਼ ਜਿਹੜੀ ਆ ਇਹਦੀ ਕਿੰਨੇ ਸਾਲ ਗਰੰਟੀ ਜਿਹੜੀ ਆ ਤੁਸੀਂ ਪਹਿਲੋਂ ਲੈਣੀ ਆ ਠੇਕੇਦਾਰ ਕੋਲੋਂ, ਵੀ ਇੰਨੇ ਸਾਲ ਇਹ ਟੁੱਟੂਗੀ, ਤੁਹਾਡੇ ਖਿਲਾਫ ਪਨਿਸ਼ਮੈਂਟ ਵੀ ਤੁਹਾਨੂੰ ਦਿੱਤੀ ਜਾਊਗੀ ਤੇ ਤੁਹਾਡੇ ਕੋਲ ਦੁਬਾਰਾ ਕੰਮ ਵੀ ਕਰਾਇਆ ਜਾਊਗਾ।
ਢਿੱਲੋਂ ਸਾਹਿਬ, ਇੱਕ ਤਿੱਖਾ ਸਵਾਲ ਆ।
ਹਾਂਜੀ।
ਪਾਰਟੀ ਤੇ ਆਉਂਦਾ ਵਾ, ਕੋਈ ਵੀ ਪਾਰਟੀ ਹੋਵੇ, ਸਰਕਾਰ ਹੋਵੇ, ਇੱਕ ਗੱਲ ਜਿਹੜੀ ਆ ਉੱਠ ਕੇ ਆਉਂਦੀ ਹੈ ਕਿ ਜੋ ਸੜਕ ਬਣਾਈ ਜਾਂਦੀ ਹੈ, ਸੜਕ ਦੇ ਉੱਤੇ ਹਿੱਸੇਦਾਰੀਆਂ ਨਿਯੁਕਤ ਕੀਤੀਆਂ ਜਾਂਦੀਆਂ ਨੇ। ਮੈਨੂੰ ਇਹਦੇ ਬਾਰੇ ਕੋਈ ਰਿਐਲਿਟੀ ਨਹੀਂ ਆ, ਪਰ ਜੋ ਅਸੀਂ ਗੱਲ ਸੁਣਦੇ ਆ ਡਿਪਾਰਟਮੈਂਟ ਦੇ ਕੋਲੋਂ, ਸੜਕ ਬਣਾਉਣ ਵਾਲਿਆਂ ਤੋਂ, ਕਹਿੰਦੇ ਕਿ ਇਹਦੇ ਵਿੱਚ ਹਿੱਸੇ ਬਣਾਏ ਜਾਂਦੇ ਆ, ਹਿੱਸੇਦਾਰੀਆਂ ਦਿੱਤੀਆਂ ਜਾਂਦੀਆਂ ਤੇ ਉਸੇ ਮੁਤਾਬਕ ਜਿਹੜਾ ਉਹ ਮਟੀਰੀਅਲ ਪਾਇਆ ਜਾਂਦਾ। ਉਹਦੇ ਜਿਹੜੇ ਮੰਤਰੀ ਲੋਕ ਨੇ ਜਾਂ ਐਮਐਲਏ ਲੋਕ ਨੇ ਹਲਕੇ ਦੇ, ਕਹਿੰਦੇ ਕਿ ਉਹਨਾਂ ਨੂੰ ਸਾਨੂੰ ਹਿੱਸਾ ਦੇਣਾ ਪੈਂਦਾ। ਕਿੱਥੋਂ ਤੱਕ ਸੱਚਾਈ ਹੈ?
ਦੇਖੋ, ਗੱਲ ਪਤਾ ਕੀ ਆ, ਜਦੋਂ ਕਿਸੇ ਬੰਦੇ ਨੇ ਆਪਣੇ ਗੁਨਾਹ ਨੂੰ ਲੁਕਾਉਣਾ ਹੁੰਦਾ ਨਾ, ਉਦੋਂ ਫਿਰ ਉਹ ਦੂਸਰਿਆਂ ਦੇ ਉੱਤੇ ਐਲੀਗੇਸ਼ਨ ਲਾ ਦਿੰਦਾ।
ਜੀ।
ਤੇ ਬੜੀ ਵੱਡੀ ਸਿੱਧੀ ਸਪਸ਼ਟ ਗੱਲ ਹੈ, ਤਾਂ ਈਵਨ ਆਪਾਂ ਕੋਈ ਇਲੈਕਸ਼ਨ ਕਰਦੇ ਨਾ, ਉਹ ਆਖਦਾ ਤਾਂ ਮੈਨੂੰ ਫਲਾਣੇ ਨੇ ਹਰਾਤਾ। ਇਹ ਨਹੀਂ ਵੇਖਣਾ ਕਿ ਮੇਰੇ 'ਚ ਵੀ ਕਮੀ ਆ। ਦੇਖੋ, ਮੈਂ ਇਹ ਗੱਲ ਦਾ ਤੁਹਾਨੂੰ ਪਹਿਲੋਂ ਇੱਕ ਗੱਲ ਕੀਤੀ ਆ ਵੀ ਜੇਕਰ ਤੁਸੀਂ ਸਰਕਾਰ ਇਹ ਫੈਸਲਾ ਕਰ ਲੇ ਵੀ ਜਿਹਨੂੰ ਇਹਦਾ ਕੰਟਰੈਕਟ ਦੇਣਾ ਆ, ਕੰਡੀਸ਼ਨਾਂ ਆ ਨੇ, ਇਹ ਸੱਤ ਸਾਲ ਚੀਜ਼ ਟੁੱਟਣੀ ਨਹੀਂ ਚਾਹੀਦੀ, ਜੇ ਟੁੱਟੂਗੀ ਇਹਦੀ ਇੰਨੀ ਪਨਿਸ਼ਮੈਂਟ ਰੱਖਦੇ ਆ, ਉਹ ਠੇਕੇਦਾਰ ਨੂੰ ਪਨਿਸ਼ਮੈਂਟ ਵੀ ਲਾਈ ਜਾਊਗੀ, ਉਹਦੇ ਕੋਲੋਂ ਦੁਬਾਰਾ ਬਣਾਇਆ ਵੀ ਜਾਊਗਾ। ਫਿਰ ਉਹ ਵੇਖ ਲੂਗਾ ਵੀ ਮੈਂ ਕਿਸੇ ਨੂੰ ਹਿੱਸਾ ਦੇਣਾ ਕਿ ਨਹੀਂ ਦੇਣਾ। ਜਦੋਂ ਉਹਨੂੰ ਮਟੀਰੀਅਲ ਲਾ ਕੇ ਬਣਾਉਣੀ ਪਊਗੀ, ਤੇ ਜੇ ਵੇਖੋ ਆਪਾਂ ਅੱਜ ਬਣੇ ਸਵੇਰੇ ਟੁੱਟ ਜਾਏ ਤੇ ਫਿਰ ਫਿਰ ਤਾਂ ਮਸਲਾ ਮੁੱਕ ਗਿਆ ਨਾ। ਇਹਦੇ ਕਰਕੇ ਰਿਸਪੌਂਸਿਬਿਲਟੀ ਸਰਕਾਰ ਦੀ ਆ, ਹਿੱਸੇਦਾਰੀਆਂ ਸਰਕਾਰ ਨੇ ਵੇਖਣਾ ਆ, ਤੇ ਭਾਵੇਂ ਸਾਰੇ ਪੈਸੇ ਕਿਸੇ ਨੂੰ ਦੇ ਦੇ, ਪਰ ਇਹ ਸਾਡਾ ਕੰਮ ਮੁਕੰਮਲ ਕਰਕੇ ਦੇਵੇ।
ਸ਼੍ਰੋਮਣੀ ਅਕਾਲੀ ਦਲ ਨੂੰ ਕੀ ਲੋੜ ਪੈ ਗਈ ਪੰਜਾਬ ਬਚਾਓ ਯਾਤਰਾ ਦੀ?
ਨਹੀਂ, ਇਹ ਤੇ ਇੱਕ ਪੋਲੀਟੀਕਲ ਸਾਡਾ ਸਿਸਟਮ ਹੈ ਨਾ ਜੀ। ਹੁਣ ਰਾਹੁਲ ਗਾਂਧੀ ਯਾਤਰਾ ਕੱਢਣ ਦੇ ਉਹਨੂੰ ਕੀ ਉਹਦੀ ਉਹਨੂੰ ਕੋਈ ਲੋੜ ਪੈ ਗਈ? ਲੋਕਾਂ ਦੇ ਵਿੱਚ ਆਪਣੀ ਗੱਲ ਨੂੰ ਤਾਜ਼ਾ ਕਰਨਾ ਪੈਂਦਾ। ਲੋਕਾਂ ਦੀ ਮੈਮਰੀ ਬੜੀ ਸ਼ਾਰਪ ਆ।
ਜੀ।
ਕੱਲ੍ਹ ਗੱਲ ਕਰੀ ਦੀ, ਅਗਲੇ ਦਿਨ ਭੁੱਲ ਜਾਂਦੇ ਆ। ਲੋਕਾਂ ਨੂੰ ਫਿਰ ਇਹ ਅਵੇਅਰਨੈਸ, ਇਹ ਆਪਣੀਆਂ ਪ੍ਰਾਪਤੀਆਂ, ਇਹ ਸਾਰੀ ਗੱਲ ਲੋਕਾਂ ਦੇ ਵਿੱਚ ਤਰੋ ਤਾਜ਼ਾ ਕਰਨ ਵਾਸਤੇ ਇਹ ਜਿਹੜੀ ਆ ਯਾਤਰਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰੱਖੀ ਆ। ਔਰ ਤੁਸੀਂ ਵੇਖਦੇ ਜੀ ਕਿੰਨਾ ਭਰਵਾਂ ਹੁੰਗਾਰਾ ਅੱਜ ਸਾਰੇ ਪੰਜਾਬ 'ਚ ਸ਼ੁਰੂ ਹੋਇਆ, ਔਰ ਇਹ ਯਾਤਰਾ ਕਰਦਿਆਂ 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 ਰੋਜ਼ ਹੀ ਠਾਠਾਂ ਮਾਰਦਾ ਇਕੱਠ ਜਿਹੜਾ ਲੋਕਾਂ ਦਾ ਵੱਧਦਾ ਜਾਂਦਾ, ਔਰ ਇਹਦਾ ਫਾਇਦਾ ਹੋਊਗਾ ਆਪਾਂ ਨੂੰ, ਕਿਉਂਕਿ ਆਉਣ ਵਾਲੇ ਇਲੈਕਸ਼ਨ 'ਚ ਜਾਗਰਤ ਹੀ ਕਰਨਾ ਹੁੰਦਾ ਲੋਕਾਂ ਨੂੰ। ਹੁਣ ਇਹ ਆ ਵੀ ਝੂਠ ਮਾਰ ਕੇ ਜਾਗਰਤ ਕਰਨਾ ਹੋਰ ਚੀਜ਼ ਆ, ਇੱਕ ਸਾਡੇ ਕੋਲ ਜਿਹੜਾ ਸਾਰਾ ਪ੍ਰੀ ਪਲਾਨਡ ਜੋ ਕੁਛ ਅਸੀਂ ਹੁਣ ਤੱਕ ਕੀਤਾ ਉਹ ਸਾਰਾ ਡਾਟਾ ਲੋਕਾਂ ਅੱਗੇ ਰੱਖੀਏ ਵੀ ਆਹ ਭਾਉ ਸਾਰਾ ਕੁਝ ਆਪਾਂ ਕੀਤਾ, ਇਹਨਾਂ ਨੇ ਕਿਸੇ ਨੇ ਕੀਤਾ ਕੱਖ ਨਹੀਂ, ਇਹ ਤਾਂ ਤੁਹਾਨੂੰ ਗੱਪਾਂ ਮਾਰੀ ਜਾਂਦੇ ਨੇ। ਸਾਡੀ ਬਣੀ ਡਿਸਪੈਂਸਰੀ ਤੋਂ ਤੇ ਹਰਮਚੀ ਫੇਰ ਕੇ ਉੱਥੇ ਆਪਣੀ ਫੋਟੋ ਲੈ ਕੇ ਆਖੀ ਜਾਂਦੇ ਵੀ ਅਸੀਂ ਇੱਥੇ ਆਮ ਆਦਮੀ ਕਲੀਨਿਕ ਬਣਾਤੀ। ਅਸੀਂ ਪੁੱਛਦੇ ਵੀ ਕਿਹੜੀ ਨਵੀਂ ਬਣੀ ਆ, ਉਹਦਾ ਨਾਂ ਦੱਸੋ। ਉਹ ਮੈਨੂੰ ਸਕੂਲ ਦੀ ਗੱਲ ਚੱਲੀ, ਔਰ ਵਿਜੇ ਪ੍ਰਤਾਪ ਨੇ ਉੱਥੇ ਇਹਨਾਂ ਦਾ ਕੱਢ ਦਿੱਤੇ ਜਿਹੜੇ ਸੀ ਆਪਣਾ ਪੋਲ ਖੋਲ ਕੇ ਰੱਖ ਦਿੱਤੇ। ਅਸੀਂ ਕਹਿੰਦੇ ਸੱਚ ਯਾਰ ਕਰਨ ਵਾਲੇ ਬੰਨੇ ਪਾਓ, ਕੋਈ ਜਿਹੜੀ ਗੱਲ ਲੋਕਾਂ ਦੇ ਸਾਹਮਣੇ ਲਿਆਓ ਉਹਦੇ ਚ ਰਿਐਲਿਟੀ ਤਾਂ ਹੋਵੇ। ਆਪਾਂ ਇੱਕ ਦੂਜੇ ਤੇ ਪੂੰਝੇ ਫੇਰ ਕੇ ਆਖੀ ਜੀ ਨਹੀਂ ਆ ਮੇਰਾ ਆ ਮੇਰਾ ਆ ਮੇਰਾ, ਇਹ ਤਾਂ ਗੱਲਾਂ ਜਿਹੜੀਆਂ ਨਹੀਂ ਨਾ ਕੋਈ ਫਾਇਦਾ ਹੁੰਦਾ, ਪੈਸੇ ਤੇ ਲੋਕਾਂ ਦੇ ਬਰਬਾਦ ਹੁੰਦੇ ਆ।
ਢਿੱਲੋਂ ਸਾਹਿਬ,
ਹੂੰ
ਅੰਮ੍ਰਿਤਪਾਲ ਨੂੰ ਫੜ ਲਿਆ ਜਾਂਦਾ, ਡਿਬਰੂਗੜ੍ਹ ਭੇਜ ਦਿੱਤਾ ਜਾਂਦਾ, ਉਹਦੇ ਨਾਲ ਹੋਰ ਵੀ ਬੰਦੇ ਨੇ ਜਿਨ੍ਹਾਂ ਨੂੰ ਫੜ ਕੇ ਉੱਥੇ ਭੇਜ ਦਿੱਤਾ ਜਾਂਦਾ ਜਿਹੜੇ ਬੇਕਸੂਰ ਨੇ।
ਹਾਂ ਹਾਂ
ਸੁਖਪਾਲ ਸਿੰਘ ਖਹਿਰੇ ਨੂੰ ਫੜਿਆ ਜਾਂਦਾ, ਡੀਐਸਪੀ ਸੇਖੋਂ ਨੂੰ ਫੜਿਆ ਜਾਂਦਾ, ਫਿਰ ਵਾਰੀ ਆ ਜਾਂਦੀ ਆ ਹੁਣ ਸਿੱਧੂ ਭਾਨੇ ਦੀ, ਭਾਨਾ ਸਿੱਧੂ ਜਿਹੜਾ, ਉਹਨਾਂ ਨੂੰ ਫੜਿਆ ਜਾਂਦਾ। ਸਰਕਾਰ ਨੂੰ ਇਹਨਾਂ ਆਮ ਬੰਦਿਆਂ ਦੇ ਕੋਲੋਂ ਕੀ ਡਰ ਬਣ ਗਿਆ ਕਿ ਇਹਨਾਂ ਲੋਕਾਂ ਨੂੰ ਡਿਬਰੂਗੜ੍ਹ ਤੱਕ ਪਹੁੰਚਾਉਣ ਵਾਸਤੇ ਇਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ, ਜੇਲ੍ਹਾਂ 'ਚ ਪਹੁੰਚਾਉਣ ਦਾ ਜ਼ੋਰ ਲਾ ਦਿੱਤਾ?
ਦੇਖੋ, ਦਰਅਸਲ ਇਹ ਆ, ਸਰਕਾਰ ਚਾਹੁੰਦੀ ਆ ਸਾਡੇ ਖਿਲਾਫ ਕੋਈ ਬੋਲੇ ਨਾ, ਬੋਲਿਆ ਉਹਦੇ ਪਾਜ ਨੰਗੇ ਹੁੰਦੇ ਆ। ਅੰਮ੍ਰਿਤਪਾਲ ਨੇ ਕੀ ਪਾਜ, ਉਹਨੇ ਤੇ ਮ- ਠਾਇਆ ਕੌਮੀ ਮਸਲਾ ਠਾਇਆ, ਕੌਮੀ ਮੁੱਦਾ ਠਾਇਆ, ਫੌਜੀ ਮੁੱਦਾ ਠਾਇਆ।
ਕੌਮੀ ਮੁੱਦਾ ਉਠਾਇਆ ਨਾ।
ਇਹਨਾਂ ਨੇ ਵੇਖਿਆ ਵੀ ਇਹ ਤੇ ਸਾਰੀ ਕੌਮ ਜਿਹੜੀ ਇਹਦੇ ਨਾਲ ਤੁਰ ਪਈ ਆ। ਔਰ ਅਸੀਂ ਚਾਹੁੰਦੇ ਹਾਂ ਕਿ ਮਗਰ ਸਾਜ਼ਿਸ਼ ਨਹੀਂ ਹੋਣੀ ਚਾਹੀਦੀ, ਇਹ ਜਿਹੜੀ ਗੱਲ ਆ ਹਕੀਕਤ ਹੋਣੀ ਚਾਹੀਦੀ ਆ। ਔਰ ਜਿਸ ਤਰੀਕੇ ਦੇ ਨਾਲ ਸਾਨੂੰ ਇਹ ਚਾਹੀਦਾ ਆ ਵੀ ਆਪਾਂ ਜ਼ੋਰ ਦੇ ਕੇ ਆਵਾਜ਼ ਉਠਾਈਏ, ਜਦੋਂ ਅਸੀਂ ਵੱਖੋ ਵੱਖ ਟੀੜੀਆਂ 'ਚ ਫਸ ਗਏ ਆ ਨਾ, ਆ ਸਾਰੀਆਂ ਹੁਣ ਜਥੇਬੰਦੀਆਂ ਨੇ ਕੋਈ ਗੱਲ ਕਹਿ ਰਿਹਾ ਜੀ, ਬੰਦੀ ਸਿੰਘਾਂ ਦੀ ਗੱਲ ਕਰ ਰਹੇ ਆ, ਯਾਰ ਸਾਡੇ ਨਾਲ ਕਿੱਡਾ ਧੱਕਾ ਹੋ ਰਿਹਾ, ਸਾਡੇ ਬੰਦਿਆਂ ਨੇ ਦੋ ਦੋ ਤਿੰਨ ਤਿੰਨ ਵਾਰਾਂ ਦੀ ਸਜ਼ਾ ਵੀ ਪੂਰੀ ਕਰ ਲਈ ਆ, ਸਾਡੇ ਲਈ ਦੇਸ਼ ਦੇ ਵਿੱਚ ਕਾਨੂੰਨ ਹੀ ਹੋ ਰਿਹਾ। ਇਹ ਗੱਲ ਜਿਹੜੀ ਆ ਜੇ ਕੋਈ ਕਹੂਗਾ ਤੇ ਤੁਸੀਂ ਉਹਨੂੰ ਫੜ ਕੇ ਅੰਦਰ ਦੇ ਦਿਓਗੇ, ਬੜੀ ਮਾੜੀ ਗੱਲ ਆ। ਹੁਣ ਖੈਰੇ ਦਾ ਕੀ ਕਸੂਰ ਆ? ਜਾਂ ਬਾਰ-ਬਾਰ ਜਿਹੜਾ ਹੁਣ ਅਸੀਂ ਕਹਿੰਦੇ ਵੀ ਜਿੱਥੇ ਚਲਾਨ ਪੇਸ਼ ਕਰੋ ਜੇ ਤੁਹਾਡੇ ਕੋਲ ਕੋਈ ਗੱਲ ਹੈਗੀ ਆ। ਜੇ ਤੁਸੀਂ ਇਸ ਤਰੀਕੇ ਦੇ ਨਾਲ ਸਮਝਦੇ ਜੇ ਵੀ ਅਸੀਂ ਲੋਕਾਂ ਨੂੰ ਬੋਲਣ ਹੀ ਆਪਣੇ ਖਿਲਾਫ ਨਹੀਂ ਦੇਣਾ, ਫਿਰ ਤੇ ਐਮਰਜੈਂਸੀ ਆ ਨਾ, ਫਿਰ ਕੋਈ ਡੈਮੋਕ੍ਰੇਸੀ ਤਾਂ ਹੈ ਨਹੀਂ। ਸੋ ਇਸ ਕਰਕੇ ਇਹ ਨੱਕ 'ਚ ਦਮ ਲੋਕਾਂ ਦਾ ਕੀਤਾ ਜਾ ਰਿਹਾ ਵੀ ਤੁਸੀਂ ਜੋ ਕੁਝ ਅਸੀਂ ਕਰ ਰਹੇ ਹਾਂ ਸੱਤ ਬਚਨ ਕਹਿ ਕੇ ਮੰਨੀ ਜਾਓ, ਅਸੀਂ ਤੁਹਾਨੂੰ ਬਿਲਕੁਲ ਬੋਲਣ ਨਹੀਂ ਦੇਣਾ, ਜੋ ਅਸੀਂ ਕਰਾਂਗੇ ਉਹੀ ਤੁਹਾਨੂੰ ਮੰਨਣਾ ਪਊਗਾ। ਇਸ ਤਰੀਕੇ ਦੇ ਨਾਲ ਅੱਜ ਦੀ ਡੈਮੋਕ੍ਰੇਸੀ ਪੰਜਾਬ ਦੇ ਵਿੱਚ ਚੱਲ ਰਹੀ ਆ ਔਰ ਧੱਕਾ ਹੋ ਰਿਹਾ, ਥਾਂ ਥਾਂ ਧੱਕਾ ਹੋ ਰਿਹਾ। ਲਾਅ ਐਂਡ ਆਰਡਰ ਦੀ ਬੜੀ ਵੱਡੀ ਸਮੱਸਿਆ ਬਣੀ ਆ, ਬੱਚਿਆਂ ਨੂੰ ਤੰਗ ਕੀਤਾ ਜਾ ਰਿਹਾ। ਅੱਗੇ ਅੱਤਵਾਦੀ ਫੜ ਕੇ ਕਰਕੇ ਅੰਦਰ ਦਿੱਤਾ ਜਾਂਦਾ ਸੀ, ਹੁਣ ਗੈਂਗਸਟਰ ਬਣਾ ਬਣਾ ਕੇ ਅੰਦਰ ਦਿੱਤਾ ਜਾ ਰਿਹਾ। ਵਾਤਾਵਰਨ ਪੰਜਾਬ ਦਾ ਵੇਖੋ ਕਿੰਨਾ ਖਰਾਬ ਹੋ ਰਿਹਾ, ਘਰ ਘਰ ਨਸ਼ਾ ਪਹੁੰਚ ਗਿਆ, ਸਾਡੀ ਜਵਾਨੀ ਆਉਣ ਵਾਲੀ ਬਰਬਾਦ ਹੋ ਰਹੀ ਆ। ਇੱਥੇ ਪੰਜਾਂ ਜਾਣਿਆਂ ਨੂੰ ਵੀ ਜੇਕਰ ਕੋਈ ਪੱਤਰ ਦੇਣੇ ਆ ਤਾਂ ਉਹਦਾ ਵੀ ਫੋਟੋ ਲਾ ਲਾਂਗੇ, ਸਾਰਾ ਪੰਜਾਬ ਪੱਤੇ ਪੱਤੇ ਦੇ ਫੋਟੋ ਲਾ ਕੇ ਭਰ ਦਿੱਤਾ। ਏਡਾ ਵੱਡਾ ਜਿਹੜਾ ਹੈਗਾ ਆ ਇਹ ਤੇ ਐਡਵਰਟਾਈਜ਼ ਦੇ ਉੱਤੇ ਖਰਚ ਕੀਤਾ ਜਾ ਰਿਹਾ। ਜੇਕਰ ਮੇਰਾ ਖਿਆਲ ਲੋਕਾਂ ਦੀ ਭਲਾਈ ਤੇ ਕੀਤਾ ਜਾਵੇ ਤੇ ਲੋਕਾਂ ਦਾ ਕਾਫੀ ਭਲਾ ਹੋ ਜਾਵੇ।
ਢਿੱਲੋਂ ਸਾਹਿਬ, ਜਵਾਨੀ ਦੀ ਗੱਲ ਕੀਤੀ ਤੁਸੀਂ, ਜਵਾਨੀ ਅੱਜ ਕੱਲ੍ਹ ਬੜਾ ਰੌਲਾ ਵੀ ਸਾਡੇ ਬੱਚੇ ਬਾਹਰ ਤੁਰੇ ਜਾ ਰਹੇ ਆ, ਬੱਚੇ ਬਾਹਰ ਤੁਰੇ, ਪਰ ਬੱਚੇ ਇੱਥੇ ਰਹਿ ਕੇ ਕਰਨ ਵੀ ਕੀ?
ਹੂੰ
ਜਦੋਂ ਸਾਡੀਆਂ ਸਰਕਾਰਾਂ ਦੀਆਂ ਨੀਤੀਆਂ ਘਰ ਬੈਠੇ ਬੰਦੇ ਤੇ ਐਫ ਆਈ ਆਰ ਦਰਜ ਕਰ ਦੇਣਾ, ਉਦੋਂ ਮੁੱਦਾ ਬਣਾ ਦੇਣਾ, ਇਹਨੂੰ ਕਿੱਦਾਂ ਕਹਿੰਦੇ ਜੀ?
ਦੇਖੋ, ਹਾਲਾਤ ਦੇ ਪੀਸਣੀ ਚ ਪੀਸੇ ਬੱਚੇ ਸਾਡੇ ਬਾਹਰ ਜਾ ਰਹੇ ਆ,
ਜੀ।
ਕਿਸੇ ਦਾ ਜੀ ਨਹੀਂ ਕਰਦਾ ਮੈਂ ਘਰ ਛੱਡਾਂ।
ਘਰ ਛੱਡਾਂ,
ਔਰ ਸਾਰੇ ਮੈਂ ਕਹਾਂਗਾ ਪੜ੍ਹਾਈ ਕਰਨ ਨਹੀਂ ਜਾ ਰਹੇ, ਸੈਟਲ ਹੋਣ ਜਾ ਰਹੇ ਨੇ। ਹੁਣ ਕੈਨੇਡਾ ਨੇ ਪਾਬੰਦੀਆਂ ਲਾ ਦਿੱਤੀਆਂ ਨੇ, ਹੌਲੀ ਹੌਲੀ ਦੂਸਰੇ ਕੰਟਰੀ ਵੀ ਲਾ ਦੇਣਗੇ।
ਪਰ ਪੰਜਾਬ ਨੂੰ ਛੱਡ ਰਹੇ ਆ।
ਪੰਜਾਬ ਨੂੰ ਜਿਹੜੇ ਨੇ ਛੱਡ ਰਹੇ ਇਸ ਕਰਕੇ ਕਿ ਪੰਜਾਬ ਵਿੱਚ ਉਹਨਾਂ ਨੂੰ ਆਪਣਾ ਫਿਊਚਰ ਨਜ਼ਰ ਨਹੀਂ ਆ ਰਿਹਾ ਔਰ ਹਾਲਾਤ ਜਿਹੜੇ ਨੇ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਹਰ ਮਾਂ-ਬਾਪ ਸੋਚਦਾ ਮੇਰਾ ਬੱਚਾ ਨਸ਼ੇ 'ਚ ਨਾ ਫਸ ਜਾਏ, ਮੇਰੇ ਬੱਚੇ ਤੇ ਕੋਈ ਝੂਠਾ ਕੇਸ ਨਾ ਬਣ ਜਾਏ, ਮੈਨੂੰ ਇੱਥੋਂ ਕੱਢ ਦਿਆਂ। ਔਰ ਮਾਂ-ਬਾਪ ਬਜ਼ੁਰਗ ਨੇ, ਉਹਨਾਂ ਨੂੰ ਪਤਾ ਵੀ ਸਾਨੂੰ ਸੰਭਾਲਣ ਵਾਸਤੇ ਸਾਡੇ ਕੋਲ ਕੋਈ ਨਹੀਂ, ਪਰ ਕਿਉਂਕਿ ਉਹਨਾਂ ਨੂੰ ਬੱਚੇ, ਹਰ ਮਾਂ-ਬਾਪ ਨੂੰ ਬੱਚੇ ਸਭ ਤੋਂ ਪਿਆਰੀ ਚੀਜ਼ ਹੁੰਦੇ ਆ, ਉਹ ਸਮਝਦੇ ਸਾਡੇ ਬੱਚੇ ਸੇਫ ਰਹਿਣ, ਸਾਡੀ ਕੋਈ ਗੱਲ ਨਹੀਂ। ਇਸ ਨਜ਼ਰੀਏ ਨਾਲ ਅਗਲੇ ਬੰਦੇ ਆਪਣਾ ਘਰ ਵੇਚ ਕੇ, ਆਪਣੀ ਜ਼ਮੀਨ ਗਹਿਣੇ ਪਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ। ਬਾਹਰ ਵੀ ਬੱਚਿਆਂ ਦਾ ਬੁਰਾ ਹਾਲ ਆ।
ਅਸੀਂ ਇਹ ਸਮਝਦੇ ਹਾਂ ਵੀ ਬਾਹਰ ਵੀ ਬੱਚੇ ਕੋਈ ਸੌਖੇ ਨਹੀਂ ਗੇ ਜਿਹੜੇ ਇਸ ਵੇਲੇ ਕਰ ਰਹੇ ਨੇ, ਉਹਨਾਂ ਦੇ ਵਾਸਤੇ ਵੀ ਬੜੀ ਉੱਥੇ ਵੱਡੀ ਸਟਰਗਲ ਆ ਔਰ ਉਸ ਸਟਰਗਲ 'ਚ ਫਸ ਕੇ ਆਪਣੇ ਲਾਈਫ ਨੂੰ ਰਨ ਕਰ ਰਹੇ ਨੇ। ਔਰ ਬੜਾ ਵੱਡੀ ਇਹ ਮੈਂ ਕਹਿੰਦਾ ਦੁਰਭਾਗ ਆ ਸਾਡਾ, ਬੜੀ ਸਾਡੀ ਪੰਜਾਬ ਦੀ ਬਦਕਿਸਮਤੀ ਆ ਕਿ ਅੱਜ ਸਾਡੀ ਜਵਾਨੀ ਵੀ ਸਾਡੇ ਕੋਲੋਂ ਜਾ ਰਹੀ ਆ, ਨਸ਼ਿਆਂ 'ਚ ਜਾ ਰਹੀ ਆ, ਬਾਹਰ ਜਾ ਰਹੀ ਆ। ਸਾਡਾ ਫਿਊਚਰ ਕੋਈ ਨਹੀਂ ਹੈ।
ਢਿੱਲੋਂ ਸਾਹਿਬ, ਇਹਦੇ ਵਿੱਚ ਤੁਸੀਂ ਕਸੂਰ ਕਿਹਦਾ ਮੰਨਦੇ ਜੀ ਇਹਦੇ ਵਿੱਚ ਆਪਾਂ?
ਦੇਖੋ, ਮੈਂ ਹੀ ਤੇ ਇਹ ਸਮਝਦਾ ਵੀ ਸਰਕਾਰਾਂ ਦੀ ਮੈਨੇਜਮੈਂਟ ਜਿਹੜੀ ਹੈ ਨਾ ਜੀ, ਜਿਹੜੀ ਪਲੈਨਿੰਗ ਹੈ ਸਰਕਾਰਾਂ ਦੀ, ਉਹ ਚੰਗੇ ਤਰੀਕੇ ਦੇ ਨਾਲ ਕੋਈ ਪਲੈਨਿੰਗ ਕਰਕੇ ਮੇਨਟੇਨ ਨਹੀਂ ਕਰ ਸਕੀਆਂ ਸਰਕਾਰਾਂ, ਜਿਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਸੀ। ਪ੍ਰਬੰਧ ਕਰਨੇ ਸੀ ਇੰਡਸਟਰੀ ਦੇ। ਇੰਡਸਟਰੀ ਪੰਜਾਬ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣੇ ਰਹੇ ਆ ਵੀ ਇੰਡਸਟਰੀ ਇੱਥੇ ਆਉਣ ਨੂੰ ਤਿਆਰ ਨਹੀਂ। ਇੰਡਸਟਰੀ ਆਊਗੀ ਤੇ ਰੁਜ਼ਗਾਰ ਮਿਲਣਾ ਆ। ਫਿਰ ਜਦੋਂ ਰੁਜ਼ਗਾਰ ਜਦੋਂ ਇੰਡਸਟਰੀ ਦੇ ਵਾਸਤੇ ਸਾਡੇ ਕੋਲ ਆਉਣ ਨੂੰ ਕੋਈ ਤਿਆਰ ਨਹੀਂ ਤੇ ਸਾਡੇ ਰੁਜ਼ਗਾਰ ਕਿੱਥੋਂ ਮਿਲੂਗਾ? ਸਾਡੇ ਨਾਲ ਬੇਇਨਸਾਫੀ ਬੇਇਨਸਾਫੀ ਆ। ਅਸੀਂ ਚਾਹੁੰਦੇ ਹਾਂ ਬੇਇਨਸਾਫੀਆਂ ਜਦੋਂ ਸਿਰਫ ਪੰਜਾਬ ਦੇ ਵਿੱਚ ਸਾਡੀ ਕਮਿਊਨਿਟੀ ਨਾਲ ਹੋ ਰਹੀਆਂ ਨੇ, ਫਿਰ ਸਾਡੇ ਮਨ ਵਿੱਚ ਰੋਸ ਪੈਦਾ ਹੁੰਦਾ। ਇਹ ਰੋਸ ਰੋਕਣਾ ਚਾਹੀਦਾ, ਇਨਸਾਫ ਦੇਣਾ ਚਾਹੀਦਾ।
ਢਿੱਲੋਂ ਸਾਹਿਬ, ਇੱਕ ਸਵਾਲ ਇਹ ਵੀ ਖੜਾ ਹੋ ਜਾਂਦਾ, ਠੀਕ ਆ, ਤੁਸੀਂ ਵਿਧਾਨ ਸਭਾ 'ਚ ਰਹੇ ਜੇ, ਸਾਡੀ ਕਮਿਊਨਿਟੀ ਦੇ ਮੁੱਖ ਮੰਤਰੀ ਨੇ ਸਾਰਾ ਕੁਝ, ਤੇ ਫਿਰ ਵੀ ਸਾਨੂੰ ਦੂਜੀ ਪਾਰਟੀ ਕਹਿੰਦੀ ਹੈ ਕਿ ਪੰਜਾਬ ਨੂੰ ਖਤਰਾ, ਤੇ ਜੇ ਸਾਡੇ ਸਾਨੂੰ ਇੱਕ ਹਿਸਾਬ ਦਾ ਆਪਣੇ ਤੋਂ ਹੀ ਖਤਰਾ ਜਾਪੀ ਜਾ ਰਿਹਾ।
ਹੂੰ ਗੱਲ ਆ, ਜਿਹੜਾ ਸੀ ਨਾ ਭਾਨਾ ਸਿੰਘ ਹੋਣੀ, ਉਹ ਵੀ ਆਪਣੀ, ਧਿਆਨ ਸਿੰਘ ਹੋਣੀ ਵੀ ਆਪਣੀ ਕੌਮ ਤੇ, ਕੌਮ ਦੇ ਵਿੱਚ ਜਿੱਥੇ ਬੜੇ ਬਹਾਦਰ ਹੋਏ ਨੇ ਨਾ, ਉੱਥੇ ਗਦਾਰ ਵੀ ਬੜੇ ਬੜੇ ਵੱਡੇ ਹੋਏ ਨੇ।
ਜੀ। ਹਾਂਜੀ ਜੀ।
ਇਹ ਉਹ ਗਦਾਰਾਂ ਦੀ ਲਿਸਟ 'ਚ ਲਿਖੇ ਜਾਂਦੇ ਕੱਲ ਨੂੰ ਜਦੋਂ ਆਉਣ ਵਾਲਾ ਸਮਾਂ ਆਉਣਾ ਨਾ, ਬੇਅੰਤ ਸਿੰਘ ਹੋਣੀ ਹੋਏ, ਕੇਪੀਐਸ ਗਿੱਲ ਹੋਇਆ, ਇਹ ਹੋਏ, ਇਹ ਸਾਰੇ ਬੰਦੇ ਉਸ ਲਿਸਟ 'ਚ ਲਿਖੇ ਜਾਂਦੇ ਨੇ।
ਜ਼ਰੂਰ।
ਆਉਣ ਵਾਲੀ ਹਿਸਟਰੀ ਦੱਸੂਗੀ ਕਿ ਤੇ ਕੌਮ ਦੇ ਵਿੱਚ ਕਿਹੜੇ ਗਦਾਰ ਹੋਏ ਨੇ, ਕਿੰਨਾ ਲੋਕਾਂ ਨੇ ਕੌਮ ਵਾਸਤੇ ਕੁਝ ਕੀਤਾ ਆ, ਕਿਉਂਕਿ ਮੌਕੇ ਦੇ ਉੱਤੇ ਪਤਾ ਨਹੀਂ ਲੱਗਦਾ, ਸਮਾਂ ਜਾਣ ਤੋਂ ਬਾਅਦ ਪਤਾ ਲੱਗਦਾ।
ਢਿੱਲੋਂ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਅਸੀਂ ਗੱਲ ਕੀਤੀ, ਸ਼ੁਰੂਆਤ ਕੀਤੀ ਸੀ। ਪੰਜਾਬ ਦੇ ਹਾਲਾਤ ਤਿੰਨ ਤਰੀਕ ਨੂੰ ਜਿਹੜੇ ਉਹ ਬਹੁਤ ਵੱਧ ਤੋਂ ਬਦਤਰ ਹੋ ਗਏ ਸੀਗੇ। ਤਕਰੀਬਨ ਲੋਕ ਜਿਹੜੇ ਇਹ ਹਰ ਪਿੰਡ ਤੋਂ ਸੜਕ ਦੇ ਉੱਤੇ ਉਤਰ ਕੇ ਆਏ ਸੀ ਭਾਨੇ ਸਿੱਧੂ ਦੇ ਹੱਕ ਦੇ ਵਿੱਚ। ਪਰ ਅਕਾਲੀ ਦਲ ਪਾਰਟੀ ਜਿਹੜੀ ਉਸ ਦਿਨ ਪੰਜਾਬ ਬਚਾਓ ਦੀ ਯਾਤਰਾ ਦੇ ਵਿੱਚ ਰੁਝੇਵੇਂ ਦੇ ਵਿੱਚ ਸੀਗੀ, ਇਹਨਾਂ ਨੂੰ ਵੀ ਫਰਜ਼ ਬਣਦਾ ਸੀ ਉੱਥੇ ਪਹੁੰਚਣ ਦਾ, ਕਿ ਜਾਂ ਤੁਸੀਂ ਕੀ ਕਹੋਗੇ ਇਹਦੇ ਬਾਰੇ ਹੁਣ?
ਨਹੀਂ, ਗੱਲ ਪਤਾ ਕੀ ਹੈ, ਵੇਖੋ, ਕੋਈ ਭਾਨੇ ਸਿੱਧੂ ਦਾ ਇਸ਼ੂ ਜਿਹੜਾ ਨਾ, ਉਹ ਕੋਈ ਨੈਸ਼ਨਲ ਇਸ਼ੂ ਨਹੀਂਗਾ। ਉਸ ਬੰਦੇ ਦੇ ਨਾਲ ਜਾਤੀ ਤੌਰ ਤੇ ਜ਼ਿਆਦਤੀ ਹੋ ਰਹੀ ਆ ਔਰ ਜ਼ਿਆਦਤੀ ਹੋਈ ਆ, ਖਹਿਰੇ ਦੇ ਉੱਤੇ ਵੀ ਹੋਈ ਆ।
ਬਿਲਕੁਲ ਜ਼ਿਆਦਤੀ ਹੋਈ ਉਹਦੇ ਨਾਲ ਹੋਈ ਹੈ ਜੀ,
ਸਿਮਰਨਜੀਤ ਮਾਨ ਨੂੰ ਅੰਦਰ ਬੰਦ ਕੀਤਾ, ਉਹਦੇ ਬਾਰੇ ਵੀ ਅਕਾਲੀ ਦਲ ਨੇ ਹਾ ਦਾ ਨਾਰਾ ਮਾਰਿਆ ਔਰ ਉਹ ਡਾਲਿਆ, ਉਹ ਦੂਜੇ ਤੀਜੇ ਜਿਨ੍ਹਾਂ ਨੂੰ ਬੰਦ ਕੀਤਾ, ਉਹਦੇ ਬਾਰੇ ਅਕਾਲੀ ਦਲ ਨੇ ਕਿਹਾ ਵੀ ਇਹ ਗਲਤ ਕੀਤਾ, ਇਹ ਲੋਕਾਂ ਨੂੰ ਇਸ ਤਰ੍ਹਾਂ ਹਾਊਸ ਅਰੈਸਟ ਨਹੀਂ ਕਰਨਾ ਚਾਹੀਦਾ।
ਮਾਰਿਆ।
ਔਰ ਉੱਥੇ ਕਿਸੇ ਲੀਡਰ ਨੇ ਬੰਦੇ ਇਕੱਠੇ ਨਹੀਂ ਕੀਤੇ, ਆਵਾਮ ਆਪਣੇ ਤੌਰ ਦੇ ਉੱਤੇ ਉੱਠ ਕੇ ਖੜਾ ਆ। ਜਦੋਂ ਮੂਵਮੈਂਟ ਸੈਲਫ ਸਟੈਂਡ ਕਰ ਜਾਂਦੀ ਹੈ ਨਾ, ਲੀਡਰਾਂ ਦੀ ਲੋੜ ਨਹੀਂ ਹੁੰਦੀ। ਭਾਨੇ ਸਿੱਧੂ ਦੇ ਨਾਲ ਜੋ ਕੁਝ ਹੋਇਆ, ਮੈਂ ਉਹਨੂੰ ਬਹੁਤਾ ਨਹੀਂ ਜਾਣਦਾ, ਭਾਵੇਂ ਸੌ ਬੰਦੇ ਉਹਦੇ ਖਿਲਾਫ ਜੋ ਮਰਜ਼ੀ ਕਹਿੰਦੇ ਰਹਿਣ, ਅਸੀਂ ਕੰਟਰੋਵਰਸੀ ਨਹੀਂ ਕਰਨਾ ਚਾਹੁੰਦੇ, ਬਟ ਅਸੀਂ ਕਹਿੰਦੇ ਆ ਵੀ ਅੰਦਰ ਕੀਤੇ ਬੰਦੇ ਤੋਂ ਇਸ ਤਰੀਕੇ ਨਾਲ ਨਜਾਇਜ਼ ਪਰਚੇ ਕਰੀ ਜਾਣੇ ਤੇ ਫਿਰ ਲੋਕਾਂ ਨੂੰ ਉਹਦੇ ਹੱਕ 'ਚ ਆਵਾਜ਼ ਨਾ ਉਠਾਉਣ ਦੇਣਾ, ਇਹ ਡੈਮੋਕ੍ਰੇਸੀ ਦਾ ਬੜਾ ਵੱਡਾ ਮਰਡਰ ਆ।
ਬਹੁਤ ਬਹੁਤ ਜੀ ਧੰਨਵਾਦ ਜੀ ਢਿੱਲੋਂ ਸਾਹਿਬ ਆਪ ਜੀ ਦਾ, ਜਿਨ੍ਹਾਂ ਨੇ ਇੰਨਾ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਸਰੋਤਿਆਂ ਦਾ ਵੀ ਧੰਨਵਾਦ, ਸੁਣਦਿਆਂ ਦਾ ਬਹੁਤ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ Thank you.